ਮੈਂ ਇੱਥੋਂ ਲੰਘ ਰਹੀ ਸੀ ਤਾਂ ਇਹਨਾਂ ਨੇ ਮੈਨੂੰ ਰੋਕਿਆ ਤੇ ਮੈਨੂੰ ਕਹਿੰਦੇ ਕਿ ਪੁੱਤਰ, ਸਾਡਾ ਘਰ ਜਿਹੜਾ ਆ ਉਹ ਪਾਣੀ ਦੇ ਵਿੱਚ ਹੈ ਇਸ ਵਕਤ, ਪਤਾ ਨਹੀਂ ਕੀ ਬਚਿਆ ਹੋਣਾ ਅੰਦਰ, ਕੀ ਨਹੀਂ ਬਚਿਆ ਹੋਣਾ, ਸਾਡੇ ਕੋਲ ਇਸ ਵਕਤ ਰਹਿਣ ਨੂੰ ਵੀ ਥਾਂ ਨਹੀਂ ਹੈ।
ਸਾਨੂੰ ਬਹਿਣ ਲਈ ਜਗ੍ਹਾ ਨਹੀਂ ਮਿਲਦੀਆਂ, ਸਾਡੀਆਂ ਛਾਪੜੀਆਂ ਨੇ ਆਣ ਕੇ ਤੁਸੀਂ ਮੌਕਿਆ ਵੇਖ ਸਕਦੇ ਹੋ, ਸਾਡਾ ਸਭ ਕੁਝ ਰੁੜ ਗਿਆ ਜੀ। ਸਾਨੂੰ ਕੋਈ ਨਹੀਂ ਪੁੱਛਦਾ ਗਰੀਬਾਂ ਨੂੰ।
ਕਿੰਨੇ ਦਿਨ ਹੋ ਗਏ ਤੁਸੀਂ ਇਦਾਂ ਸੜਕਾਂ ਤੇ ਰੁੱਲ ਰਹੇ ਹੋ?
ਸਾਨੂੰ ਜਿਸ ਦਿਨ ਦਾ ਹੜ੍ਹ ਆ, 8 ਦਿਨ ਹੀ ਹੋ ਚੱਲਿਆ ਜੀ। ਹਾਂ, 8 ਦਿਨ ਹੋ ਚੱਲਿਆ। ਅਸੀਂ ਭੁੱਖੇ ਤੇ ਆਏ ਨਾ ਸਾਡਾ ਰੋਟੀ ਪਾਣੀ ਬਣਦਾ ਜੇ ਤੇ ਬੱਚੇ ਜਿਹੜਾ ਇਹ ਦੋ ਦੋ ਅਸੀਂ ਗੁਰਦੁਆਰੇ ਛੱਡ ਕੇ ਆਏ ਆ।
ਘਰ ਦੇ ਵਿੱਚ ਤਾਂ ਸਾਰਾ ਸਮਾਨ ਹੁਣ ਖਰਾਬ ਹੋ ਗਿਆ ਹੋਣਾ।
ਸਾਰਾ ਖਰਾਬ ਹੋ ਗਿਆ, ਕੱਪੜੇ ਨੇ ਉਹ ਦੱਬੇ ਆ, ਨਾ ਕੋਈ ਭਾਂਡਾ ਰਹਿ ਗਿਆ, ਨਾ ਕੋਈ ਬਿਸਤਰਾ ਰਹਿ ਗਿਆ, ਨਾ ਕੋਈ ਮੰਜਾ ਰਹਿ ਗਿਆ, ਮੋਟਰਸਾਈਕਲ ਡੁੱਬੇ ਕੱਢਣ ਡਏ ਆ। ਸਾਡਾ ਮੈਡਮ ਕੁਛ ਨਹੀਂ ਰਹਿ ਗਿਆ।
ਕਿੱਦਾਂ ਪਾਣੀ ਅਚਾਨਕ ਹੀ ਆਇਆ ਸੀ?
ਹਾਂਜੀ, ਪਾਣੀ ਤੇ 5 ਵਜੇ ਪਿਆ ਏ ਸਾਨੂੰ। ਜਦੋਂ ਸੁੱਤੇ ਹਾਂ ਆਪਾਂ 4 ਵਜੇ ਟੁੱਟ ਗਈ ਆ ਤੁਸੀਂ। ਜਦੋਂ ਫਿਰ ਆਪਾਂ ਨੱਠੇ, ਸਾਨੂੰ ਸੁਨਾ ਜੁੜਿਆ ਵੀ ਤੁਸੀਂ ਟੁੱਟ ਗਈ, ਸਮਾਨ ਕੱਢ ਲਓ। ਫਿਰ ਅੱਧਾ ਕੁ ਨਿਕਲਿਆ, ਦੋ ਕੁ ਭਾਂਡੇ ਹੱਥ 'ਚ ਆਏ, ਕੱਪੜੇ ਆਇਆ, ਹੋਰ ਕੱਖ ਨਹੀਂ ਆਇਆ, ਸਭ ਕੁਝ ਰੁੜ ਗਿਆ। ਸਭ ਤਗੜਿਆਂ ਤਗੜਿਆਂ ਦੇ ਗਾਹਕ ਨੇ, ਤਗੜਿਆਂ ਨੂੰ ਜੋੜਦੀਆਂ, ਗਰੀਬਾਂ ਨੂੰ ਕੋਈ ਨਹੀਂ ਜੇ ਪੁੱਛਦਾ। ਰੋਂਦੇ ਖਾਂਦੇ ਆਏ।
ਮੇਰੇ ਕੋਲ ਹੁਣ ਕੋਈ ਸ਼ਬਦ ਵੀ ਨਹੀਂ ਰਹਿ ਗਿਆ ਹੈ ਪੁੱਛਣ ਨੂੰ, ਕੋਈ ਸਵਾਲ ਨਹੀਂ ਹੈ, ਕੀ ਪੁੱਛਾਂ ਮੈਂ ਇਹਨਾਂ ਨੂੰ?
ਬਹੁਤ ਮਾੜੇ ਹਾਲਾਤ ਆ ਜੀ ਇੱਥੇ ਜੀ। ਮਤਲਬ ਨਾ ਰਾਤ ਨੂੰ ਬਹਿਣ ਜੋਗਾ ਥਾਂ 'ਚ, ਨਾ ਕੋਈ ਸੜਕਾਂ ਤੇ ਰਾਤ ਨੂੰ ਟਾਈਮ ਪਾਸ ਕਰੀਦਾ। ਬਹੁਤੀ ਗੱਲ ਹੈ, ਜਦੋਂ ਹੁਣ ਭੁੱਖ ਭਾਣੇ ਨਾਲ ਲੰਗਰ ਪ੍ਰਸ਼ਾਦਾ ਮਿਲ ਜਾਂਦਾ ਤੇ ਛਕ ਲਈਦਾ, ਨਹੀਂ ਮਿਲਦਾ ਚੁੱਪ ਕਰਕੇ ਬੈਠੇ ਰਹੀਦਾ, ਸੜਕ ਤੇ ਖਲੋ ਰਹੀਦਾ।
ਤੁਸੀਂ ਭੁੱਖੇ ਵੀ ਰਹੇ ਆ?
ਭੁੱਖੇ ਵੀ ਰਹੇ ਆ ਜੀ, ਹਾਂਜੀ, ਭੁੱਖੇ ਭੁੱਖੇ ਰਹੇ ਆ ਸਿਰਫ।
ਪਹਿਲਾਂ ਵੀ ਇਦਾਂ ਦੇ ਹਾਲਾਤ ਬਣੇ?
ਪਹਿਲਾਂ 88 ਤੋਂ ਪਹਿਲਾਂ ਇਦਾਂ ਬਣਦੇ ਸੀਗੇ, ਹੁਣ 88 ਤੋਂ ਵੀ ਵੱਧ ਹੋ ਗਿਆ ਕੰਮ ਜੀ।
ਅੱਛਾ, 88 ਤੋਂ ਵੀ ਗਾਂਹ ਚੱਲ
ਗਾਂਹ ਚਲੇ ਗਿਆ ਜੀ ਪਾਣੀ। ਫੇਰ ਉਹ ਸਵੇਰ ਦਾ 3-3 ਫੁੱਟ ਪਾਣੀ ਚੜ ਚੁੱਕਾ ਹੈ ਜੀ। ਪਤਾ ਨਹੀਂ ਹੁਣ ਘਟਦਾ ਜੇ ਜਾਂ ਕਿੱਦਾਂ ਵੱਧਦਾ ਜੇ, ਕੀ ਹਿਸਾਬ ਕਿਤਾਬ ਹੈ। ਤੇ ਸਾਨੂੰ ਇੱਥੇ ਕੋਈ ਮੌਕੇ ਤੇ ਵੇਖ ਲਓ ਆ ਗਿਆ, ਅਸੀਂ ਸੜਕ ਤੇ ਖੜੇ ਆ, ਨਾ ਕੋਈ ਸਾਨੂੰ ਕੋਈ ਪੁੱਛਦਾ, ਨਾ ਕੋਈ ਵੇਖਦਾ ਇੱਥੇ ਆ ਕੇ। ਬਸ ਜਦੋਂ ਹੱਥ ਦਿੰਦੇ ਉਹ ਖਲੋਂਦਾ ਹੀ ਨਹੀਂ, ਇੱਥੇ ਗਾਂਹ ਨਿਕਲ ਜਾਂਦਾ। ਕੀ ਕਰ ਸਕਦੇ ਮਾੜੇ ਬੰਦੇ ਦੀ ਕੋਈ ਵੈਲਿਊ ਕੋਈ ਨਹੀਂ ਸਰਦਾਰ ਜੀ।
ਵੇਖੋ ਭੜੋਲੇ ਖੜੇ ਹੋਏ, ਉਹ ਡੁੱਬੇ ਪਏ ਆ, ਮੁਸ਼ਕ ਗਈ ਕਣਕ, ਉਹ ਖਾਣ ਤੇ ਜੀ ਕਰਦਾ।
ਤਾਂ ਤੁਹਾਨੂੰ ਮੈਂ ਤਸਵੀਰਾਂ ਦਿਖਾਉਣ ਦੀ ਵੀ ਕੋਸ਼ਿਸ਼ ਕਰਦੀ ਹਾਂ ਇੱਥੋਂ ਦੂਰੋਂ। ਇਹ ਕਹਿੰਦੇ ਨੇ ਕਿ ਸਾਡਾ ਘਰ ਉੱਥੇ ਆ, ਉਹ ਪਾਣੀ ਦੇ ਵਿੱਚ ਘਿਰਿਆ ਹੋਇਆ ਆ ਸਾਡਾ ਘਰ, ਸਾਰਾ ਸਮਾਨ ਜਿਹੜਾ ਉਹ ਖਰਾਬ ਹੋ ਚੁੱਕਿਆ। ਅਚਾਨਕ ਪਾਣੀ ਆਇਆ ਤੇ ਮੌਕਾ ਨਹੀਂ ਮਿਲਿਆ।
ਮੇਰੇ ਕੋਲ ਵੀ ਹੁਣ ਸ਼ਬਦ ਨਹੀਂ ਰਹਿ ਗਏ ਨੇ, ਕਿਉਂਕਿ ਇਦਾਂ ਦੇ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਨੇ ਇਸ ਵਕਤ। ਬਹੁਤ ਸਾਰੇ ਲੋਕਾਂ ਦੇ ਤਾਂ ਘਰ ਵੀ ਪਾਣੀ ਦੇ ਵਿੱਚ ਰੁੜ ਗਏ ਨੇ। ਨਹੀਂ ਤਾਂ ਫਿਰ ਤਾਂ ਸੜਕਾਂ ਦੇ ਉੱਤੇ ਰੁਲਣ ਵਾਲਾ ਕੰਮ ਹੀ ਹੋ ਗਿਆ।
ਰੋਲਣ ਵਾਲਾ ਕੰਮ ਹੋ ਗਿਆ ਜੀ, ਹਾਂਜੀ, ਬਹੁਤ ਜ਼ਿਆਦਾ ਰੋਲਣ ਵਾਲਾ ਕੰਮ ਹੋ ਗਿਆ। ਸਵੇਰ ਦੇ ਖੜੇ ਆ, ਹੁਣ ਬਾਰਿਸ਼ ਹਟੀ ਜੇ ਤੇ ਹੁਣ ਖਲੋਤੇ ਜੇ, ਮਾੜੇ ਲੀੜੇ ਬਦਲ ਕੇ ਆਏ ਜੇ, ਨਹੀਂ ਤੇ ਇੱਥੇ ਕੋਈ ਬਹੁਤ ਮੰਦਾ ਹਾਲ ਇੱਥੇ।
ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਆਏ ਹੋਏ ਨੇ, ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਲਗਾਤਾਰ ਪੰਜਾਬ ਦੇ ਵੱਖੋ-ਵੱਖ ਹਿੱਸਿਆਂ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਇਸ ਵਕਤ ਅਸੀਂ ਘੋਨੇਵਾਲ ਪਿੰਡ ਵਿਖੇ ਮੌਜੂਦ ਹਾਂ, ਹਲਕਾ ਅਜਨਾਲਾ ਹੈ। ਇੱਥੇ ਵੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਿਆ ਹੈ। ਇੱਕ ਬੀਬੀ ਮੇਰੇ ਨਾਲ ਮੌਜੂਦ ਨੇ, ਇੱਕ ਬਾਪੂ ਜੀ ਵੀ ਮੇਰੇ ਨਾਲ ਮੌਜੂਦ ਨੇ, ਜੋ ਕਿ ਇਸ ਵਕਤ ਬਹੁਤ ਦੁਖੀ ਨੇ। ਮੈਂ ਇੱਥੋਂ ਲੰਘ ਰਹੀ ਸੀ ਤਾਂ ਇਹਨਾਂ ਨੇ ਮੈਨੂੰ ਰੋਕਿਆ ਤੇ ਮੈਨੂੰ ਕਹਿੰਦੇ ਕਿ ਪੁੱਤਰ, ਸਾਡਾ ਘਰ ਜਿਹੜਾ ਆ ਉਹ ਪਾਣੀ ਦੇ ਵਿੱਚ ਹੈ ਇਸ ਵਕਤ, ਪਤਾ ਨਹੀਂ ਕੀ ਬਚਿਆ ਹੋਣਾ ਅੰਦਰ, ਕੀ ਨਹੀਂ ਬਚਿਆ ਹੋਣਾ। ਸਾਡੇ ਕੋਲ ਇਸ ਵਕਤ ਰਹਿਣ ਨੂੰ ਵੀ ਥਾਂ ਨਹੀਂ ਹੈ ਤੇ ਪਤਾ ਨਹੀਂ ਰੋਟੀ ਪਾਣੀ ਦਾ ਕਿੱਦਾਂ ਸਰਦਾ ਹੈ। ਹਾਲਾਂਕਿ ਇੱਥੇ ਲੋਕ ਪਹੁੰਚ ਰਹੇ ਨੇ ਲੰਗਰ ਲੈ ਕੇ, ਪਰ ਜੋ ਦੁੱਖ ਘਰ ਜਾਣ ਦਾ ਹੁੰਦਾ ਹੈ ਨਾ, ਉਹ ਇਹਨਾਂ ਤੋਂ ਬਿਹਤਰ ਕੋਈ ਨਹੀਂ ਸਮਝ ਸਕਦਾ। ਤਾਂ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ।
ਭਾਜੀ, ਸਾਡਾ ਸਭ ਕੁਝ ਰੁੜ ਗਿਆ ਜੇ, ਸਾਡਾ ਮਾਲ ਡੰਗਰ ਵੀ ਰੁੜ ਗਿਆ, ਸਾਡੇ ਬੱਚੇ ਬਚ ਗਏ। ਚਲੋ ਇੰਨਾ ਸ਼ੁਕਰ ਕਰਨੇ ਆ, ਸਾਡਾ ਦਾਣਾ ਫੱਕਾ ਵੀ ਗਲ ਗਿਆ ਜੇ। ਸਾਨੂੰ ਬਹਿਣ ਲਈ ਜਗ੍ਹਾ ਨਹੀਂ ਮਿਲਦੀਆਂ, ਸਾਡੀਆਂ ਛਾਪੜੀਆਂ ਨੇ। ਆਣ ਕੇ ਤੁਸੀਂ ਮੌਕਿਆ ਵੇਖ ਸਕਦੇ ਹੋ, ਸਾਡਾ ਸਭ ਕੁਝ ਰੁੜ ਗਿਆ ਜੇ। ਸਾਨੂੰ ਕੋਈ ਨਹੀਂ ਪੁੱਛਦਾ ਗਰੀਬਾਂ ਨੂੰ।
ਕਿੰਨੇ ਦਿਨ ਹੋ ਗਏ ਤੁਸੀਂ ਇਦਾਂ ਸੜਕਾਂ ਤੇ ਰੁਲ ਰਹੇ ਆ?
ਸਾਨੂੰ ਜਿਸ ਦਿਨ ਦਾ ਹੜ੍ਹ ਆ, 8 ਦਿਨ ਹੀ ਹੋ ਚੱਲਿਆ ਜੀ। ਹਾਂ, 8 ਦਿਨ ਹੋ ਚੱਲਿਆ। ਅਸੀਂ ਭੁੱਖੇ ਤੇ ਆਏ, ਨਾ ਸਾਡਾ ਰੋਟੀ ਪਾਣੀ ਬਣਦਾ ਜੇ, ਤੇ ਬੱਚੇ ਜਿਹੜਾ ਇਹ ਦੋ ਦੋ ਅਸੀਂ ਗੁਰਦੁਆਰੇ ਛੱਡ ਕੇ ਆਏ ਆ। ਭਾਜੀ, ਅਸੀਂ ਕਿਸ ਤਰ੍ਹਾਂ ਟਾਈਮ ਪਾਸ ਕਰੀਏ? ਅਸੀਂ ਤਰ੍ਹਾਂ ਹੀ ਸੜਕਾਂ ਤੇ ਖਲੋ ਗਏ ਰਾਤ ਨੂੰ, ਰਾਤ ਨੂੰ ਆਪਾਂ ਬਾਬੇ ਤੇ ਤੁਰ ਜੀਦਾ।
ਘਰ ਦੇ ਵਿੱਚ ਤਾਂ ਸਾਰਾ ਸਮਾਨ ਹੁਣ ਖਰਾਬ ਹੋ ਗਿਆ ਹੋਣਾ।
ਸਾਰਾ ਖਰਾਬ ਹੋ ਗਿਆ, ਕੱਪੜੇ ਨੇ ਉਹ ਦੱਬੇ ਆ, ਨਾ ਕੋਈ ਭਾਂਡਾ ਰਹਿ ਗਿਆ, ਨਾ ਕੋਈ ਬਿਸਤਰਾ ਰਹਿ ਗਿਆ, ਨਾ ਕੋਈ ਮੰਜਾ ਰਹਿ ਗਿਆ। ਮੋਟਰਸਾਈਕਲ ਡੁੱਬੇ ਕੱਢਣ ਡਏ ਆ। ਸਾਡਾ ਮੈਡਮ ਕੁਛ ਨਹੀਂ ਰਹਿ ਗਿਆ ਭਾਜੀ।
ਕਿੱਦਾਂ ਪਾਣੀ ਅਚਾਨਕ ਹੀ ਆਇਆ ਸੀ?
ਹਾਂਜੀ, ਪਾਣੀ ਤੇ 5 ਵਜੇ ਪਿਆ ਏ ਸਾਨੂੰ, ਜਦੋਂ ਸੁੱਤੇ ਹਾਂ ਆਪਾਂ 4 ਵਜੇ ਟੁੱਟ ਗਈ ਆ ਤੁਸੀਂ। ਜਦੋਂ ਫਿਰ ਆਪਾਂ ਨੱਠੇ, ਸਾਨੂੰ ਸੁਨਾ ਜੁੜਿਆ ਵੀ ਤੁਸੀਂ ਟੁੱਟ ਗਈ, ਸਮਾਨ ਕੱਢ ਲਓ। ਫਿਰ ਅੱਧਾ ਕੁ ਨਿਕਲਿਆ, ਦੋ ਕੁ ਭਾਂਡੇ ਹੱਥ 'ਚ ਆਏ, ਕੱਪੜੇ ਆਇਆ, ਹੋਰ ਕੱਖ ਨਹੀਂ ਆਇਆ, ਸਭ ਕੁਝ ਰੁੜ ਗਿਆ।
ਅੱਛਾ।
ਹਾਂਜੀ।
ਬੱਚੇ ਕਿੱਦਾਂ ਹੁਣ ਗੁਰਦੁਆਰੇ ਛੱਡੇ ਹੋਏ ਨੇ?
ਬੱਚੇ ਗੁਰਦੁਆਰੇ ਨੇ, ਉੱਥੇ ਲੰਗਰ ਪਾਣੀ ਪ੍ਰਸ਼ਾਦਾ ਜੁੜਦਾ, ਉੱਥੋਂ ਖਾਈਦਾ। ਆਪਾਂ ਵੀ ਹੁਣ ਗੁਰਦੁਆਰੇ ਤੁਰ ਜਾਣਾ।
ਅੱਛਾ, ਇੱਥੇ ਤਾਂ ਮੀਂਹ ਵੀ ਪੈ ਰਿਹਾ ਹੈ 3 ਦਿਨਾਂ ਤੋਂ, ਕਿੱਦਾਂ ਤੁਸੀਂ ਰਹਿੰਦੇ ਆ ਸੜਕਾਂ ਦੇ ਉੱਤੇ?
ਹਾਂਜੀ। ਸਿਰ ਦਾ ਲਕਾ ਵੀ ਹੈ ਨਹੀਂ ਹੁਣ। ਇਹ ਵਿਚਾਰੇ ਉਹ ਡੇਰੇ ਤੇ ਰਹਿੰਦੇ ਆ, ਉਹ ਛਾਣੀ ਦੀ ਦੁਕਾਨ ਤੇ ਰਹਿੰਦੇ ਆ, ਤੇ ਉਹਦੀ ਦੁਕਾਨ ਤੇ ਰਹਿੰਦੇ ਆ ਦੋਵੇਂ ਪਿਓ ਪੁੱਤ, ਤੇ ਅਸੀਂ ਭਾਈ ਅਸੀਂ ਚਲੇ ਜਾਈਦਾ ਗੁਰਦੁਆਰੇ।
ਅੱਛਾ।
ਸਾਡਾ ਸਿਰ ਦਾ ਲਕਾ ਵੀ ਹੈ ਨੀ ਗਾ, ਸਾਨੂੰ ਕੋਈ ਤਰਪਾਲ ਵੀ ਨਹੀਂ ਦਿੰਦਾ। ਸਭ ਤਗੜਿਆਂ ਤਗੜਿਆਂ ਦੇ ਗਾਹਕ ਨੇ, ਤਗੜਿਆਂ ਨੂੰ ਜੋੜਦੀਆਂ, ਗਰੀਬਾਂ ਨੂੰ ਕੋਈ ਨਹੀਂ ਜੇ ਪੁੱਛਦਾ।
ਰੋਂਦੇ ਖਾਂਦੇ ਅਸੀਂ।
ਬਿਲਕੁਲ, ਮੇਰੇ ਕੋਲ ਹੁਣ ਕੋਈ ਸ਼ਬਦ ਵੀ ਨਹੀਂ ਰਹਿ ਗਿਆ ਹੈ ਪੁੱਛਣ ਨੂੰ, ਕੋਈ ਸਵਾਲ ਨਹੀਂ ਹੈ। ਕੀ ਪੁੱਛਾਂ ਮੈਂ ਇਹਨਾਂ ਨੂੰ ਕਿ ਨੁਕਸਾਨ ਕਿੰਨਾ ਹੋ ਗਿਆ ਹੈ? ਉਹ ਤਾਂ ਸਾਨੂੰ ਦੇਖ ਹੀ ਰਿਹਾ ਆ। ਬਾਪੂ ਜੀ, ਤੁਸੀਂ ਦੱਸੋ ਕਿੱਦਾਂ ਦੇ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਆ ਜੀ ਇੱਥੇ ਜੀ। ਮਤਲਬ ਨਾ ਰਾਤ ਨੂੰ ਬਹਿਣ ਜੋਗਾ ਥਾਂ 'ਚ, ਨਾ ਕੋਈ ਸੜਕਾਂ ਤੇ ਰਾਤ ਨੂੰ ਟਾਈਮ ਪਾਸ ਕਰੀਦਾ। ਬਹੁਤੀ ਗੱਲ ਹੈ, ਜਦੋਂ ਹੁਣ ਭੁੱਖ ਭਾਣੇ ਨਾਲ ਲੰਗਰ ਪ੍ਰਸ਼ਾਦਾ ਮਿਲ ਜਾਂਦਾ ਤੇ ਛਕ ਲਈਦਾ, ਨਹੀਂ ਮਿਲਦਾ ਚੁੱਪ ਕਰਕੇ ਬੈਠੇ ਰਹੀਦਾ, ਸੜਕ ਤੇ ਖਲੋ ਰਹੀਦਾ। ਰਾਤ ਨੂੰ ਬੜਾ ਔਖਾ ਜਾ ਕੇ ਇੱਥੋਂ ਆਪਣੇ ਗੁਰਦੁਆਰੇ ਜਾ ਕੇ ਟਾਈਮ ਪਾਸ ਕਰੀਦਾ ਜਾ ਕੇ।
ਅੱਛਾ, ਮਤਲਬ ਤੁਸੀਂ ਭੁੱਖੇ ਵੀ ਰਹੇ ਆ?
ਭੁੱਖੇ ਵੀ ਰਹੇ ਆ ਜੀ, ਹਾਂਜੀ,
ਹਾਂ, ਭੁੱਖੇ ਰਹਿਣ ਡੇ, ਹੁਣ ਭੁੱਖੇ ਆ ਸਵੇਰ ਦੇ, ਕੱਖ ਨਹੀਂ ਜੁੰਡਿਆ।
ਭੁੱਖੇ ਰਹੇ ਆ। ਸਿਰਫ ਆ ਚਾਹ ਥੋੜੀ ਬਣਾਈ ਜਾਂ ਮਾੜਾ ਮੋਟਾ ਗਿੱਲੇ ਵਾਤੇ ਬਾਲਣ ਨਾਲ ਖੜ ਕੇ ਪੈਟਰੋਲ ਪਾ ਪਾ ਕੇ ਤੇ ਫਿਰ ਚਾਹ ਬਣਾਈ ਕੇ ਸੁੱਕੀ ਟਿੱਬੀ ਤੇ ਖੜ ਕੇ ਤੇ ਫਿਰ ਜਾ ਕੇ ਹੁਣ ਚਾਹ ਪੀ ਕੇ ਤੇ ਦੋ ਦੋ ਰਸ ਖਾ ਕੇ ਤੇ ਹੁਣ ਇੱਧਰ ਨੂੰ ਆਏ ਜੀ।
ਕਿੱਦਾਂ ਪਹਿਲਾਂ ਵੀ ਇਦਾਂ ਦੇ ਹਾਲਾਤ ਬਣੇ ਕਦੇ?
ਪਹਿਲਾਂ 88 ਤੋਂ ਪਹਿਲਾਂ ਇਦਾਂ ਬਣਦੇ ਸੀਗੇ, ਹੁਣ 88 ਤੋਂ ਵੀ ਵੱਧ ਹੋ ਗਿਆ ਕੰਮ ਜੀ,
ਅੱਛਾ, 88 ਤੋਂ ਵੀ ਗਾਂਹ ਚੱਲ ਗਿਆ।
ਗਾਂਹ ਚਲੇ ਗਿਆ ਜੀ।
ਹਾਂ, ਪਾਣੀ ਛੱਡਿਆ ਫੇਰ ਉਹਨਾਂ ਨੇ।
ਹਾਂਜੀ, ਪਾਣੀ ਫੇਰ ਉਹ ਸਵੇਰ ਦਾ 3-3 ਫੁੱਟ ਪਾਣੀ ਚੜ ਚੁੱਕਾ ਹੈ ਜੇ, ਪਤਾ ਨਹੀਂ ਹੁਣ ਘਟਦਾ ਜੇ ਜਾਂ ਕਿੱਦਾਂ ਵੱਧਦਾ ਜੇ, ਕੀ ਹਿਸਾਬ ਕਿਤਾਬ ਹੈ। ਹੁਣ ਬਸ 4 ਵਜੇ ਤੱਕ ਆ, ਮੁੜ ਕੇ ਆਪਾਂ ਗੁਰਦੁਆਰੇ ਨੂੰ ਚੱਲ ਜਾਣਾ, ਚਾਹੇ ਕੋਈ ਸਾਡਾ ਕੋਈ ਇੱਥੋਂ ਕੋਈ ਮਾੜਾ ਮੋਟਾ ਕੋਈ ਜਿਹੜਾ ਕੋਈ ਬਿਸਤਰਾ ਕੋਈ ਲੈ ਜਾਏ ਚਾਹੇ ਨਾ ਲੈ ਜਾਏ। ਹੁਣ ਕੀ ਕਰ ਸਕਦੇ ਇੱਥੇ ਰਾਤ ਦੀ ਰਾਖੀ ਕੌਣ, ਚੋਰਾਂ ਵਾਸਤੇ ਰਾਖੀ ਜੰਦਰੇ ਕਾਹਦੇ ਹੁੰਦੇ ਇੱਥੇ ਮੌਕੇ ਤੇ।
ਅੱਛਾ, ਤੇ ਪ੍ਰਸ਼ਾਸਨ ਦਾ ਕੋਈ ਕਰਮਚਾਰੀ, ਕੋਈ ਅਧਿਕਾਰੀ ਇੱਥੇ ਆਇਆ ਹੋਵੇ ਹਾਲ ਜਾਣਨ?
ਹਾਂਜੀ, ਨਾ ਇੱਥੇ ਨਹੀਂ ਕੋਈ ਆਇਆ ਜੀ, ਇੱਥੇ ਬਸ ਆਉਂਦੇ ਜੇ ਸੜਕ ਤੋਂ ਗਾਂਹ ਲੰਘ ਜਾਂਦੇ, ਇੱਥੇ ਸਭ ਕੋਨੇਵਾਲ ਮਾਛੀਵਾਲ ਚੱਲ ਜਾਂਦੇ ਜੇ ਤੇ ਸਾਨੂੰ ਇੱਥੇ ਕੋਈ ਮੌਕੇ ਤੇ ਵੇਖ ਲਓ ਆ ਗਿਆ, ਅਸੀਂ ਸੜਕ ਤੇ ਖੜੇ ਆ, ਨਾ ਕੋਈ ਸਾਨੂੰ ਕੋਈ ਪੁੱਛਦਾ ਨਾ ਕੋਈ ਵੇਖਦਾ ਇੱਥੇ ਆ ਕੇ।
ਕੋਈ ਨਹੀਂ ਆਇਆ ਭਾਜੀ, ਸਭ ਕੋਨੇ ਆ ਤੇ ਮਾਛਾ ਗੁਰਦੁਆਰਾ ਨੇ, ਸਾਨੂੰ ਕੋਈ ਨਹੀਂ ਦਿੰਦਾ।
ਬਸ ਜਿਹਨੂੰ ਹੱਥ ਦਿੰਦੇ ਉਹ ਖਲੋਂਦਾ ਹੀ ਨਹੀਂ, ਇੱਥੇ ਗਾਂਹ ਨਿਕਲ ਜਾਂਦਾ। ਕੀ ਕਰ ਸਕਦੇ ਮਾੜੇ ਬੰਦੇ ਦੀ ਕੋਈ ਵੈਲਿਊ ਕੋਈ ਨਹੀਂ ਸਰਦਾਰ ਜੀ।
ਵੇਖੋ ਸਾਡੀਆਂ ਛਾਪੜੀਆਂ ਡੁੱਬੀਆਂ, ਵੇਖੋ ਆਣ ਕੇ ਮੌਕਾ ਵੇਖ ਸਕਦੇ ਆ, ਸਾਡੀਆਂ ਛਾਪੜੀਆਂ ਡੁੱਬੀਆਂ ਨੇ, ਸਾਡਾ ਚੀਜ਼ ਵਸਤ ਥੱਲੇ, ਸਾਡੇ ਭੜੋਲੇ ਕਣਕ ਦੇ
ਹੂੰ
ਬਹੁਤ
ਪਾਟਣ ਡਏ ਨੇ। ਉਹ ਵੇਖੋ ਭੜੋਲੇ ਖੜੇ ਹੋਏ, ਉਹ ਡੁੱਬੇ ਪਏ ਆ, ਮੁਸ਼ਕ ਗਈ ਕਣਕ, ਉਹ ਖਾਣ ਤੇ ਜੀ ਕਰਦਾ।
ਹੂੰ ਬਿਲਕੁਲ, ਖਾਣਾ ਪੀਣਾ ਵੀ ਬਹੁਤ ਔਖਾ ਹੋਇਆ ਪਿਆ।
ਬਹੁਤ ਔਖਾ ਹੋ ਗਿਆ ਜੀ, ਕੋਈ ਬਾਲਣ ਨਹੀਂ ਰਹਿ ਗਿਆ, ਕੋਈ ਸਿਲੰਡਰ ਨਹੀਂ ਰਹਿ ਗਿਆ, ਸਾਰੇ ਰੁੜ੍ਹ ਰੜ ਗਏ ਜੇ ਮੌਕੇ ਤੇ। ਹੁਣ ਰਾਤ ਅਸੀਂ ਮਤਲਬ ਵੀ ਆ ਚੁੱਕੀ ਆ, ਹੁਣ ਮਹਾਂ ਗੁਰਦੁਆਰੇ ਚੱਲ ਜਾਣਾ, ਉੱਥੇ ਜਾ ਕੇ ਪ੍ਰਸ਼ਾਦਾ ਛਕਣਾ, ਫਿਰ ਜਾ ਘੜੀ ਆਰਾਮ ਕਰਨਾ, ਫਿਰ ਸਵੇਰੇ 5 ਵਜੇ ਮਨੇਰੇ ਭੱਜਣਾ ਨੂੰ। ਇੱਥੇ ਨਾ ਕੋਈ ਪੁਲਿਸ ਵਾਲਾ ਸੁਣਦਾ, ਨਾ ਕੋਈ ਮਿਨਿਸਟਰ ਸੁਣਦਾ, ਨਾ ਕੋਈ।
ਹੂੰ
ਜਦੋਂ ਸੀਜ਼ਨ ਆਉਂਦਾ ਵੋਟਾਂ ਦਾ ਉਦੋਂ ਦੇ ਹੱਥ ਜੋੜਦੇ ਆ, ਬਾਪੂ ਜੀ ਚਾਚਾ ਜੀ ਕਰਦੇ, ਤੇ ਹੁਣ ਲਾਗੇ ਲੰਘ ਜਾਂਦੀ ਚੁੱਪ ਕਰਕੇ, ਕੋਈ ਨਹੀਂ ਮੌਕੇ ਤੇ ਪੁੱਛਦਾ ਆ ਕੇ। ਤੇ ਔਖੀ ਭਾਰੀ ਵਾਲੇ ਦੇ ਸਾਥ ਤੇ ਇਹੋ ਦੇਈਦਾ ਵੀ ਚਲੋ ਔਖੀ ਭਾਰੀ ਵਾਲੇ ਕੰਮ ਦੇਣਗੇ ਕਦੇ, ਜਦੋਂ ਕੰਮ ਹੀ ਨਹੀਂ ਦੇਣਾ ਫਿਰ ਸਾਥ ਦੇਣ ਦਾ ਸਾਨੂੰ ਵੀ ਕੀ ਫਾਇਦਾ ਮਤਲਬ ਵੀ ਮੌਕੇ ਤੇ ਆ ਕੇ।
ਹੂੰ ਨਹੀਂ ਤਾਂ ਫਿਰ ਤਾਂ ਸੜਕਾਂ ਦੇ ਉੱਤੇ ਰੁਲਣ ਵਾਲਾ ਕੰਮ ਹੀ ਹੋ ਗਿਆ,
ਰੋਲਣ ਵਾਲਾ ਕੰਮ ਹੋ ਗਿਆ ਜੀ। ਹਾਂਜੀ, ਬਹੁਤ ਜ਼ਿਆਦਾ ਰੋਲਣ ਵਾਲਾ ਕੰਮ ਹੋ ਗਿਆ। ਸਵੇਰ ਦੇ ਖੜੇ ਆ, ਹੁਣ ਬਾਰਿਸ਼ ਹਟੀ ਜੇ ਤੇ ਹੁਣ ਖਲੋਤੇ ਜੇ, ਮਾੜੇ ਲੀੜੇ ਬਦਲ ਕੇ ਆਏ ਜੇ, ਨਹੀਂ ਤੇ ਇੱਥੇ ਕੋਈ ਬਹੁਤ ਮੰਦਾ ਹਾਲ ਇੱਥੇ ਮੌਕੇ ਤੇ।
ਕਿਉਂਕਿ 2 ਦਿਨ ਤੋਂ ਤਾਂ ਬਿਨਾਂ ਰੁਕੇ ਮੀਂਹ ਪੈ ਰਿਹਾ ਆ।
ਹਾਂਜੀ, ਲਗਾਤਾਰ ਪੈ ਰਿਹਾ ਜੀ, ਕਦੇ ਭੇਜਦੇ ਭਜਾਉਂਦੇ ਆਉਣ ਚੱਲ ਜੀਦਾ, ਕਦੇ ਆਉਣ ਚੱਲ ਜੀਦਾ, ਕਦੇ ਸਫੈਦੇ ਦੇ ਮੋਢੇ ਨਾਲ ਲੱਗ ਜੀਦਾ। ਕੀ ਕਰੀਏ ਇੱਥੇ ਹੁਣ ਮੁਸਾਫਰੀ ਦੇ ਵਿੱਚ ਫਸੇ ਪਏ ਆ, ਕੋਈ ਸਾਡੀ ਕੋਈ ਗਰੀਬਾਂ ਬੰਦਿਆਂ ਦੀ ਕੋਈ ਨਹੀਂ ਗੱਲਬਾਤ ਸੁਣਦਾ ਕੋਈ ਵੀ ਆ ਕੇ।
ਬਿਲਕੁਲ, ਤਾਂ ਮੇਰੇ ਕੋਲ ਵੀ ਹੁਣ ਸ਼ਬਦ ਨਹੀਂ ਰਹਿ ਗਏ ਨੇ, ਕਿਉਂਕਿ ਇਦਾਂ ਦੇ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਨੇ ਇਸ ਵਕਤ। ਬਹੁਤ ਸਾਰੇ ਲੋਕਾਂ ਦੇ ਤਾਂ ਘਰ ਵੀ ਪਾਣੀ ਦੇ ਵਿੱਚ ਰੁੜ ਗਏ ਨੇ। ਤਾਂ ਤੁਹਾਨੂੰ ਮੈਂ ਤਸਵੀਰਾਂ ਦਿਖਾਉਣ ਦੀ ਵੀ ਕੋਸ਼ਿਸ਼ ਕਰਦੀ ਹਾਂ ਇੱਥੋਂ ਦੂਰੋਂ। ਇਹ ਕਹਿੰਦੇ ਨੇ ਕਿ ਸਾਡਾ ਘਰ ਉੱਥੇ ਆ, ਉਹ ਪਾਣੀ ਦੇ ਵਿੱਚ ਘਿਰਿਆ ਹੋਇਆ ਆ ਸਾਡਾ ਘਰ, ਸਾਰਾ ਸਮਾਨ ਜਿਹੜਾ ਉਹ ਖਰਾਬ ਹੋ ਚੁੱਕਿਆ। ਅਚਾਨਕ ਪਾਣੀ ਆਇਆ ਤੇ ਮੌਕਾ ਨਹੀਂ ਮਿਲਿਆ ਸਮਾਨ ਸਾਂਭਣ ਦਾ। ਹਾਲਾਂਕਿ ਕਹਿੰਦੇ ਕਿ ਪਹਿਲਾਂ ਅਨਾਉਂਸਮੈਂਟ ਜ਼ਰੂਰ ਹੋਈ ਕਿ ਵੀ ਆਪਣਾ ਆਪਣਾ ਸਮਾਨ ਜਿਹੜਾ ਹੈ ਉਹ ਸਾਂਭ ਲਓ, ਪਰ ਅਚਾਨਕ ਪਾਣੀ ਆਉਂਦਾ ਹੈ ਤੇ ਉਸ ਤੋਂ ਬਾਅਦ ਇਹ ਸਮਾਨ ਜਿਹੜਾ ਹੈ ਉਹ ਵੀ ਨਹੀਂ ਸਾਂਭ ਸਕੇ ਤੇ ਸਾਰਾ ਘਰ ਜਿਹੜਾ ਹੈ ਇਸ ਵਕਤ ਪਾਣੀ ਦੇ ਵਿੱਚ ਰੁੜਿਆ ਹੋਇਆ ਹੈ। ਤੇ ਹੁਣ ਤੁਸੀਂ ਦੇਖੋ, ਇੱਥੋਂ ਗੱਡੀਆਂ ਲੰਘ ਰਹੀਆਂ ਨੇ, ਪਰ ਇਹਨਾਂ ਦਾ ਕਹਿਣਾ, ਇਹਨਾਂ ਦੇ ਨਾਲ ਗੱਲ ਕੀਤੀ ਹੈ ਤੇ ਇੱਥੇ ਕੋਈ ਵੀ ਨਹੀਂ ਰੁਕਿਆ, ਕਿਸੇ ਨੇ ਵੀ ਇਹਨਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਤਾਂ ਘੋਨੇਵਾਲ ਪਿੰਡ ਵਿਖੇ ਅਸੀਂ ਮੌਜੂਦ ਹਾਂ। ਇੱਕ ਪਰਿਵਾਰ ਜੋ ਹੈ ਉਹ ਸੜਕਾਂ ਦੇ ਉੱਤੇ ਰੁਲ ਰਿਹਾ ਇਸ ਵਕਤ। ਹਾਲਾਂਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਹੋਣਗੇ ਜਿਨ੍ਹਾਂ ਦੇ ਕੋਲ ਰਹਿਣ ਨੂੰ ਥਾਂ ਨਹੀਂ ਹੈ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਅਸੀਂ ਗੁਰੂ ਘਰ ਜਾ ਕੇ ਰਹਿ ਰਹੇ ਹਾਂ, ਸਾਡੇ ਕੋਲ ਰਹਿਣ ਨੂੰ ਬਿਲਕੁਲ ਵੀ ਥਾਂ ਨਹੀਂ ਹੈ। ਰੋਟੀ ਪਾਣੀ ਲੰਗਰ ਜੋ ਮਿਲਦਾ ਹੈ ਅਸੀਂ ਛਕ ਲੈਂਦੇ ਹਾਂ, ਜੇ ਨਹੀਂ ਮਿਲਦਾ ਤਾਂ ਸਾਨੂੰ ਭੁੱਖੇ ਵੀ ਕਈ ਕਈ ਦਿਨ ਸੌਣਾ ਪੈਂਦਾ ਹੈ। ਸੋ ਬਹੁਤ ਸਾਰੀਆਂ ਅਜਿਹੀਆਂ ਭਾਵੁਕ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ। ਦੇਖ ਕੇ, ਇਹਨਾਂ ਦਾ ਦੁੱਖ ਸੁਣ ਕੇ ਖੁਦ ਦਾ ਵੀ ਮਨ ਹੌਲਾ ਹੁੰਦਾ ਹੈ ਕਿ ਕਿਸ ਤਰੀਕੇ ਇਹ ਇੱਥੇ ਰਹਿ ਰਹੇ ਨੇ, ਕਿਸ ਤਰੀਕੇ ਆਪਣੇ ਦਿਨ ਲੰਘਾ ਰਹੇ ਨੇ। ਸੋ ਹੋਰ ਵੀ ਲੋਕਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ, ਤੁਹਾਨੂੰ ਹਾਲ ਦਿਖਾਵਾਂਗੇ। ਲਗਾਤਾਰ ਬਣੇ ਰਹੋ Live Punjabi TV ਦੇ ਨਾਲ।